ਸਤਨਾਮ ਵਾਹਿਗੁਰੂ ਸਾਹਿਬ ਜੀਓ। ਗੁਜਰੀ ਮਹੱਲਾ ਪਹਿਲਾ। Naabh Kamal Te Brehma Upje Ved Pdheh Mukh Kanth Svar. ਤਾ ਕੋ ਅੰਤ ਨ ਜਾਈ ਲਖਣਾ। ਆਵਤ ਜਾਤ ਰਹੈ ਗੁਬਾਰ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇਹ ਸ਼ਬਦ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀਆਂ ਦਾ ਚਾਰ ਸੌ ਉਣਾਨਵੇਂ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਸਾਨੂੰ ਜਿਸ ਪਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਪੈਦਾ ਕੀਤਾ ਹੈ, ਅਸੀਂ ਉਸੇ ਪਰਮਾਤਮਾ ਦਾ ਅੰਤ ਲੱਭਣ ਦੇ ਵਿੱਚ ਲੱਗੇ ਹੋਏ ਹਾਂ, ਪਰ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਪਰ ਅਸੀਂ ਇੱਧਰ ਉੱਧਰ ਭਟਕ ਰਹੇ ਹਾਂ। ਅਸੀਂ ਹੀ ਨਹੀਂ, ਇਸ ਦੇ ਵਿੱਚ ਵੇਦਾਂ ਦੇ ਰਚੇਤਾ ਬ੍ਰਹਮਾ ਜੀ ਵੀ ਫਸੇ ਰਹੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਨਾਭ ਕਮਲ। ਨਾਭ ਕਹਿੰਦੇ ਨੇ ਧੁਨੀ ਨੂੰ, ਵਿਸ਼ਨੂੰ ਦੀ ਧੁਨੀ। ਤੇ ਤੋਂ ਬ੍ਰਹਮਾ ਉਪਜੇ, ਬ੍ਰਹਮਾ ਜੀ ਦਾ ਜਨਮ ਹੋਇਆ। ਵੇਦ ਪੜ੍ਹੈ, ਜਿਸ ਬ੍ਰਹਮਾ ਦੇ ਰਚੇ ਹੋਏ ਵੇਦ ਪੜ੍ਹੈ, ਪੰਡਿਤ ਲੋਕ ਪੜ੍ਹਦੇ ਹਨ। ਮੁਖ ਕੰਠ ਸਵਾਰ, ਮੂੰਹ ਨਾਲ ਗਲੇ ਤੋਂ ਸਵਾਰ ਕੇ। ਤਾ ਕੋ ਅੰਤ ਨਾ ਜਾਈ ਲਖਣਾ। ਪਰ ਉਸ ਪਰਮਾਤਮਾ ਦਾ ਜਿਹੜਾ ਅੰਤ ਹੈ ਉਹ ਨਹੀਂ ਲੱਭ ਸਕੇ।
ਤਾ ਕੋ ਉਸ ਪਰਮਾਤਮਾ ਦਾ। ਆਵਤ ਜਾਤ ਬ੍ਰਹਮਾ ਜੀ ਉਸ ਨਾਲ ਦੇ ਵਿੱਚ ਕਈ ਯੁੱਗ ਆਉਂਦੇ ਜਾਂਦੇ ਰਹੇ। ਗੁਬਾਰ ਹਨੇਰੀ ਨਾਲ ਦੇ ਵਿੱਚ। ਪੁਰਾਣਾਂ ਵਿੱਚ ਕਥਾ ਆਉਂਦੀ ਹੈ ਕਿ ਜਿਸ ਬ੍ਰਹਮਾ ਦੇ ਰਚੇ ਹੋਏ ਵੇਦ ਪੰਡਿਤ ਲੋਕ ਮੂੰਹੋਂ ਗਲੇ ਨਾਲ ਮਿੱਠੀ ਸੁਰ ਵਿੱਚ ਨਿੱਤ ਪੜ੍ਹਦੇ ਹਨ, ਉਹ ਬ੍ਰਹਮਾ ਵਿਸ਼ਨੂੰ ਦੀ ਧੁੰਨੀ ਵਿੱਚੋਂ ਉੱਗੇ ਹੋਏ ਕੌਲ ਫੁੱਲ ਦੀ ਨਾਲ ਤੋਂ ਜੰਮਿਆ ਹੈ ਤੇ ਆਪਣੇ ਜਨਮਦਾਤੇ ਦੀ ਕੁਦਰਤ ਦਾ ਅੰਤ ਲੱਭਣ ਲਈ ਉਸ ਨਾਲ ਵਿੱਚ ਚੱਲ ਪਿਆ। ਕਈ ਯੁੱਗ ਉਸ ਨਾਲ ਦੇ ਹਨੇਰੇ ਵਿੱਚ ਆਉਂਦਾ ਜਾਂਦਾ ਰਿਹਾ, ਪਰ ਉਸ ਦਾ ਅੰਤ ਨਹੀਂ ਲੱਭ ਸਕਿਆ। ਪ੍ਰੀਤਮ ਕਿਉ ਵਿਸਰਹਿ ਮੇਰੇ ਪ੍ਰਾਣ ਆਧਾਰ, ਜਾ ਕੀ ਭਗਤ ਕਰੈ ਜਨ ਪੂਰੇ, ਮੁਨ ਜਨ ਸੇਵਹਿ ਗੁਰ ਵਿਚਾਰ। ਰਹਾਉ। ਪ੍ਰੀਤਮ ਹੇ ਪ੍ਰੀਤਮ, ਕਿਉ ਵਿਸਰੈ ਨਾ ਵਿਸਰ ਮੇਰੇ ਪ੍ਰਾਣ ਆਧਾਰ, ਮੇਰੇ ਪ੍ਰਾਣਾਂ ਦੇ ਆਸਰੇ। ਜਾ ਕੀ ਜਿਸ ਪਰਮਾਤਮਾ ਦੀ ਭਗਤ ਕਰੈ ਭਗਤੀ ਕਰਦੇ ਹਨ, ਜਨ ਪੂਰੇ ਪੂਰਨ ਪੁਰਖ, ਮੁਨ ਜਨ ਰਿਸ਼ੀ ਮੁਨੀ ਜਨ ਸੇਵਹਿ ਸਿਮਰਦੇ ਹਨ। ਗੁਰ ਵਿਚਾਰ ਗੁਰੂ ਦੀ ਦਸੀ ਮੱਤ ਦੇ ਆਸਰੇ। ਹੇ ਮੇਰੀ ਜ਼ਿੰਦਗੀ ਦੇ ਆਸਰੇ ਪ੍ਰੀਤਮ, ਮੈਨੂੰ ਨਾ ਭੁੱਲ। ਤੂੰ ਉਹ ਹੈ ਜਿਸ ਦੀ ਭਗਤੀ ਪੂਰਨ ਪੁਰਖ ਸਦਾ ਕਰਦੇ ਰਹਿੰਦੇ ਹਨ, ਜਿਸ ਨੂੰ ਰਿਸ਼ੀ ਮੁਨੀ ਗੁਰੂ ਦੀ ਦਸੀ ਸੂਝ ਦੇ ਆਸਰੇ ਸਦਾ ਸਿਮਰਦੇ ਰਹਿੰਦੇ ਹਨ। ਰੱਬ ਸਸ ਦੀਪਕ ਜਾ ਕੇ ਤ੍ਰਿਭੁਵਨ, ਏਕਾ ਜੋਤ ਮੁਰਾਰ। ਗੁਰਮੁਖ ਹੋਏ ਸੋ ਐਨਿਸ ਨਿਰਮਲ, ਮਨਮੁਖ ਰੈਣ ਅੰਧਾਰ।
ਰੱਬ ਕਹਿੰਦੇ ਨੇ ਸੂਰਜ ਨੂੰ, ਸੱਸ ਚੰਦਰਮਾ, ਦੀਪਕ ਕਹਿੰਦੇ ਮਾਨੋ ਉਹ ਦੀਵੇ ਨੇ। ਜਾ ਕੇ ਜਿਸ ਪ੍ਰਭੂ ਦੇ ਤ੍ਰਿਭਵਨ ਤਿੰਨਾਂ ਭਵਨਾਂ ਵਾਲੇ ਜਗਤ ਵਿੱਚ ਏਕਾ ਜੋਤ ਇੱਕੋ ਹੀ ਜੋਤ ਮੁਰਾਰ ਉਸ ਅਕਾਲ ਪੁਰਖ ਪਰਮਾਤਮਾ ਦੀ। ਗੁਰਮੁਖ ਹੋਏ ਜੋ ਗੁਰਮੁਖ ਜੋ ਗੁਰੂ ਦੇ ਸਨਮੁਖ ਰਹਿੰਦੇ ਹਨ, ਸੋ ਅਹਨਿਸ ਨਿਰਮਲ, ਸੋ ਉਹ ਅਹਨਿਸ ਹਰ ਰੋਜ਼ ਨਿਰਮਲ ਪਵਿੱਤਰ ਹਿਰਦੇ ਵਾਲੇ, ਮਨਮੁਖ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ, ਰਹਿਣ ਰਾਤ ਅੰਧਾਰ ਹਨੇਰੇ ਵਿੱਚ, ਹਨੇਰੀ ਜ਼ਿੰਦਗੀ ਦੇ ਵਿੱਚ। ਉਹ ਪ੍ਰਭੂ ਇਤਨਾ ਵੱਡਾ ਹੈ ਕਿ ਸੂਰਜ ਤੇ ਚੰਦਰਮਾ ਉਸ ਦੇ ਤ੍ਰਿਭਵਨੀ ਜਗਤ ਵਿੱਚ ਮਾਨੋ ਨਿੱਕੇ ਜਿਹੇ ਦੀਵੇ ਹਨ। ਸਾਰੇ ਜਗਤ ਵਿੱਚ ਉਸੇ ਦੀ ਹੀ ਜੋਤ ਵਿਆਪਕ ਹੈ। ਜਿਹੜਾ ਮਨੁੱਖ ਗੁਰੂ ਦੇ ਦੱਸੇ ਰਾਹ ਉੱਤੇ ਤੁਰ ਕੇ ਉਸ ਨੂੰ ਦਿਨ ਰਾਤ ਮਿਲਦਾ ਹੈ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ, ਉਸ ਦੀ ਜ਼ਿੰਦਗੀ ਦੀ ਰਾਤ ਅਗਿਆਨਤਾ ਦੇ ਹਨੇਰੇ ਵਿੱਚ ਬੀਤਦੀ ਹੈ। ਸਿੱਧ ਸਮਾਧ ਕਰੈ ਨਿਤ ਝਗਰਾ, ਦੋਹੂੰ ਲੋਚਨ ਕਿਆ ਹੇਰੈ। ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਵੇਰੈ। ਸਿੱਧ ਵੱਡੇ ਵੱਡੇ ਜੋਗੀ ਸਮਾਧ ਸਮਾਧੀਆਂ ਲਗਾ ਕੇ ਕਰੈ ਨਿਤ ਝਗੜਾ, ਆਪਣੇ ਮਨ ਦੇ ਨਾਲ ਝਗੜਾ ਕਰਦੇ ਹਨ। ਦੋਹੋਂ ਲੋਚਨ ਕਿਆ ਹੇਰੈ। ਹੇਰੈ ਕਹਿੰਦੇ ਨੇ ਵੇਖਦਾ ਹੈ, ਵੇਖ ਸਕਦਾ ਹੈ। ਕਿਆ ਹੇਰੈ, ਕੀ ਵੇਖ ਸਕਦਾ ਹੈ? ਕੁਝ ਵੀ ਨਹੀਂ।
ਅੰਤਰ ਜੋਤ, ਉਹਦੇ ਅੰਦਰ ਜਿਹੜੀ ਜੋਤ ਹੈ, ਸ਼ਬਦ ਧੁਨ ਜਾਗੈ, ਉਹ ਗੁਰੂ ਦੇ ਦੱਸੇ ਹੋਏ ਸ਼ਬਦ ਦੇ ਨਾਲ, ਉਸ ਦਾ ਸਿਮਰਨ ਕਰਨ ਦੇ ਨਾਲ ਜਾਗਦੀ ਹੈ। ਸਤਿਗੁਰ ਝਗਰ ਨਿਬੇਰੈ, ਤੇ ਜਿਹੜਾ ਉਸ ਦੇ ਅੰਦਰ ਝਗੜਾ ਚੱਲਦਾ ਹੈ, ਉਹ ਸਤਿਗੁਰੂ ਆਪ ਨਿਬੇੜਦੇ ਹਨ। ਵੱਡੇ ਵੱਡੇ ਜੋਗੀ ਆਪਣੇ ਹੀ ਉਦਮ ਦੀ ਟੇਕ ਰੱਖ ਕੇ ਸਮਾਧੀਆਂ ਲਾਉਂਦੇ ਹਨ ਤੇ ਮਨ ਨੂੰ ਜਿੱਤਣ ਦੇ ਯਤਨ ਕਰਦੇ ਹਨ, ਪਰ ਜਿਹੜਾ ਮਨੁੱਖ ਆਪਣੇ ਉਦਮ ਉੱਤੇ ਹੀ ਟੇਕ ਰੱਖੇ, ਉਸ ਨੂੰ ਉਹ ਅੰਦਰ ਵਸਦੀ ਜੋਤ ਇਹਨਾਂ ਅੱਖਾਂ ਨਾਲ ਨਹੀਂ ਦਿਸਦੀ। ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਸ ਦਾ ਮਨ ਵਾਲਾ ਝਗੜਾ ਗੁਰੂ ਮੁਕਾ ਦਿੰਦਾ ਹੈ। ਉਸ ਦੇ ਅੰਦਰ ਗੁਰੂ ਦਾ ਸ਼ਬਦ ਰੂਪ ਮਿੱਠੀ ਲਗਨ ਲੱਗ ਪੈਂਦੀ ਹੈ। ਉਸ ਦੇ ਅੰਦਰ ਪਰਮਾਤਮਾ ਦੀ ਜੋਤ ਜਗ ਪੈਂਦੀ ਹੈ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੈ ਮਹਿਲ ਅਪਾਰਾ। ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਸੁਰ ਦੇਵਤੇ ਨਰ ਮਨੁੱਖ, ਬੇਅੰਤ ਉਹ ਬੇਅੰਤ ਪ੍ਰਭੂ, ਅਜੂਨੀ ਜਿਹੜਾ ਜਨਮ ਮਰਨ ਤੋਂ ਰਹਿਤ ਹੈ। ਸਾਚੈ ਮਹਿਲ ਸਦਾ ਥਿਰ ਰਹਿਣ ਵਾਲੇ ਮਹਿਲ ਵਿੱਚ, ਅਪਾਰਾ ਹੀ ਅਪਾਰ ਹੀ ਬੇਅੰਤ। ਨਾਨਕ ਹੇ ਨਾਨਕ ਸਹਿਜ ਮਿਲੇ, ਸਹਿਜ ਆਤਮਕ ਸਹਿਜ ਅਡੋਲਤਾ ਵਿੱਚ। ਜਗ ਜੀਵਨ ਹੇ ਜਗਤ ਦੇ ਜੀਵਨ ਪ੍ਰਭੂ, ਨਦਰ ਕਰੋ ਮਿਹਰ ਕਰੋ, ਨਿਸਤਾਰਾ ਮੇਰਾ ਪਾਰ ਉਤਾਰਾ ਕਰੋ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ ਅਰਦਾਸ ਕਰ, ਹੇ ਦੇਵਤਿਆਂ ਤੇ ਮਨੁੱਖਾਂ ਦੇ ਖਸਮ, ਹੇ ਬੇਅੰਤ, ਹੇ ਜੂਨ ਰਹਿਤ ਤੇ ਅਟਲ ਮਹਿਲ ਵਿੱਚ ਟਿਕੇ ਰਹਿਣ ਵਾਲੇ ਅਪਾਰ ਪ੍ਰਭੂ, ਹੇ ਜਗਤ ਦੇ ਜੀਵਨ, ਮਿਹਰ ਕਰ, ਮੈਨੂੰ ਅਡੋਲਤਾ ਵਿੱਚ ਨਿਵਾਸ ਮਿਲੇ। ਮਿਹਰ ਦੀ ਨਿਗਾਹ ਕਰ ਕਿ ਮੇਰਾ ਭਾ ਬੇੜਾ ਪਾਰ ਲੰਘ ਸਕੇ।